ਗਾ ਲਓ, ਗਾ ਲਓ, ਗਾ ਲਓ।
ਓ ਦੱਸੋ ਗੁਰੂ ਵਾਲਿਓ ਪੰਜਾਬ ਸਾਡਾ ਕਿੱਥੇ ਆ? ਦੱਸੋ ਗੁਰੂ ਵਾਲਿਓ ਪੰਜਾਬ ਸਾਡਾ ਕਿੱਥੇ ਆ? ਹੈ ਬਾਣੀ ਨਾਲ ਵੱਜਦੀ ਰਬਾਬ ਹੁਣ ਕਿੱਥੇ ਆ? ਦੱਸੋ ਗੁਰੂ ਵਾਲਿਓ ਪੰਜਾਬ ਸਾਡਾ ਕਿੱਥੇ ਆ? ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ ਜੀ। ਤੇ ਛੋਟੀ ਉਮਰ ਦੇ ਪਿਆਰੇ ਵੀ ਆ, ਸਾਰੇ ਰਲ ਮਿਲ ਕੇ ਅੱਜ ਪਹੁੰਚੇ ਆ। ਅੱਜ ਸਾਰਿਆਂ ਦੀ ਮੀਟਿੰਗ ਹੋਈ ਆ, ਬਹੁਤ ਮੀਟਿੰਗ ਪਿਆਰ ਵਾਲੀ ਹੋਈ ਹੈ, ਇਹ 'ਚ ਬਹੁਤ ਵਧੀਆ ਨਤੀਜਾ ਨਿਕਲਿਆ ਅੱਜ। ਤੇ ਜਿਵੇਂ ਭੱਟੀ ਸਾਹਿਬ ਨੇ ਦੱਸਿਆ ਵੀ ਜਿਹੜਾ ਮੇਲਾ ਸਾਡੇ ਉਸਤਾਦ ਲੋਕ ਦੇਵ ਤਰੀਕੇ ਵਾਲਾ ਤੇ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਹੋਊਗਾ। ਬਾਕੀ ਜਿਹੜੀਆਂ ਗੱਲਾਂ ਬਾਤਾਂ ਭੱਟੀ ਸਾਹਿਬ ਨੇ ਕਹੀਆਂ, ਬਿਲਕੁਲ ਅਸੀਂ ਤਾਇਦ ਕਰਦੇ ਉਹਦੀ। ਬਾਕੀ ਆਪਾਂ ਰਲ ਮਿਲ ਕੇ ਸਾਰੇ ਕਹਿੰਦੇ, ਕਈ ਵਾਰੀ ਨਾ ਕਲਾਕਾਰਾਂ ਨੂੰ ਲੋਕੀ ਉਲਾਂਭੇ ਦੇਈ ਜਾਂਦੇ ਗੀਤਕਾਰਾਂ ਨੂੰ ਬਈ ਇਹ ਗੀਤਕਾਰ ਚੰਗੇ ਗੀਤ ਨਹੀਂ ਲਿਖਦੇ, ਕਲਾਕਾਰ ਵਧੀਆ ਗੀਤ ਨਹੀਂ ਗਾਉਂਦੇ, ਸੰਗੀਤਕਾਰ ਐ ਨਹੀਂ ਕਰਦਾ, ਕੰਪਨੀ ਵਾਲੇ ਵੀ ਇਹ ਗੀਤ ਕੱਢ ਦਿੰਦੇ ਆ। ਆਪਾਂ ਉਦਣ ਇਹ ਸੁਨੇਹਾ ਦੇਣਾ ਵੀ ਆਪਾਂ ਗੀਤਕਾਰ, ਕਲਾਕਾਰ, ਮਿਊਜ਼ਿਕ ਡਾਇਰੈਕਟਰ, ਕੰਪਨੀਆਂ ਇਕੱਠੇ ਹੋ ਕੇ ਹੰਬਲਾ ਮਾਰੀਏ ਆਪਾਂ ਤੇ ਨਾਲ ਸਰੋਤੇ, ਵੀ ਕਿਸੇ ਨੂੰ ਉਲਾਂਭਾ ਦੇਣ ਦਾ ਥਾਂ ਨਾ ਮਿਲੇ।
ਠੀਕ ਹੈ।
ਠੀਕ ਲੱਗ ਜੀ ਵੀ ਉਦਣ ਆਪਾਂ ਗੁਰਭਜਨ ਗਿੱਲ ਸਾਹਿਬ ਦਾ ਇੱਕ ਗੀਤ ਆ ਵੀ ਦੱਸੋ ਗੁਰੂ ਵਾਲਿਓ ਪੰਜਾਬ ਸਾਡਾ ਕਿੱਥੇ ਆ। ਉਦਣ ਆਪਾਂ ਪੰਜਾਬ ਵਸਦਾ ਇੱਥੇ ਦਿਖਾਉਣਾ ਸਾਰਾ ਵੀ ਬਾਣੀ ਨਾਲ ਵੱਜਦੀ ਰਬਾਬ ਇੱਥੇ ਕਿੱਥੇ ਆ।
ਵਾਹ ਜੀ ਵਾਹ।
ਉਦਣ ਮੈਂ ਇਹੀ ਗੀਤ ਗਾਊਂਗਾ। ਮੈਨੂੰ ਕਹਿੰਦੇ ਪੱਤਰਕਾਰ ਕਹਿੰਦੇ ਵੀ ਨਵਾਂ ਗੀਤ ਸੁਣਾਇਓ ਜੀ, ਮੈਂ ਕਹਿੰਦਾ ਨਵਾਂ ਹੀ ਸੁਣਾ ਦਾਂਗੇ ਜੀ।
ਸਫਾਈ ਹੋ ਰਹੀ ਕੱਲੀ ਫਿਰ।
ਗਾ ਲਓ, ਗਾ ਲਓ, ਗਾ ਲਓ।
ਓ ਦੱਸੋ ਗੁਰੂ ਵਾਲਿਓ ਪੰਜਾਬ ਸਾਡਾ ਕਿੱਥੇ ਆ? ਦੱਸੋ ਗੁਰੂ ਵਾਲਿਓ ਪੰਜਾਬ ਸਾਡਾ ਕਿੱਥੇ ਆ? ਹੈ ਬਾਣੀ ਨਾਲ ਵੱਜਦੀ ਰਬਾਬ ਹੁਣ ਕਿੱਥੇ ਆ? ਦੱਸੋ ਗੁਰੂ ਵਾਲਿਓ ਪੰਜਾਬ ਸਾਡਾ ਕਿੱਥੇ ਆ? ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ ਜੀ। ਪੰਜਾਬ ਸਾਡਾ ਕਿੱਥੇ ਆ? ਹੈ ਬਾਣੀ ਨਾਲ ਵੱਜਦੀ ਰਬਾਬ ਹੁਣ ਕਿੱਥੇ ਆ? ਦੱਸੋ ਗੁਰੂ ਵਾਲਿਓ ਪੰਜਾਬ ਸਾਡਾ ਕਿੱਥੇ ਆ? ਸ਼ੁਕਰੀਆ।